ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ।
ਹੂੰ
ਤੇ ਅੱਜ ਹੈਗੀ ਰੱਖੜੀ, ਮੰਮੀ ਹੁਣੀ ਚੱਲੇ ਰੱਖੜੀ ਬੰਨਣ।
ਹੂੰ ਹਾਂ, ਹੈਰੀ ਵੀ ਚੱਲਾ ਨਾਲ ਹੀ।
ਤਾਂ ਹੁਣ ਮੈਂ ਵੀ ਚੱਲਾਂ, ਵਾਲ ਕਟਾ ਲਏ ਮੈਂ ਛੋਟੇ ਛੋਟੇ ਕਰਾ।
ਆਹ ਤੇ ਵਾਲ ਕਟਾ ਲਿਆ ਆ, ਦੇਖ ਲਓ ਇਹਦੇ ਵਾਲ ਕੱਟੇ ਹੋਏ ਬਾਂਬਰੀਆਂ। ਚਲੋ ਮਿਲਦੇ ਆ ਫਿਰ ਤੁਹਾਨੂੰ ਪੇਕੀ ਮੇਰੇ ਤੇ ਹੈਰੀ ਦੇ ਨਾਲ।
ਚਲੋ ਆ ਜਾਓ ਫਿਰ।
ਚਲੋ।
ਹੁਣ ਕੀ ਲਿਆਂਦਾ ਸਾਡੇ ਲਈ?
ਕੀ ਲਿਆਂਦਾ?
ਕਾਈ ਨਹੀਂ।
ਓ ਸਵੇਰ ਸਵੇਰ ਦਾ ਤੂੰ ਫੋਨ ਕਰ ਕਰ।
ਤੂੰ ਉਦੋਂ ਦਾ ਤਸਵੀਰ ਦਾ ਫੋਨ ਕਰੀ ਜਾਨਾ, ਫੁੱਫੜ ਕਿੱਥੇ ਚੱਲ ਗਿਆ ਕਿਤੇ? ਲਿਆ ਹੁਣ ਕੀ ਲਿਆ ਬਈ?
ਦੱਸ ਆ ਤੂੰ ਕੀ ਕਹਿੰਦਾ ਸੀ ਫੁੱਫੜ ਨੂੰ?
ਅੱਜ ਬੜਾ ਤਿਆਰ ਹੋਇਆ ਆ
ਹੈ
ਹੈ, ਅੱਜ ਤਿਆਰ ਕਿੱਦਾਂ ਹੋਇਆ?
ਸੋਹਣਾ ਲੱਗਦਾ, ਪਟਕੀ ਬੰਨੀ ਆ ਮੁੰਡੇ ਨੇ, ਹਨਾ?
ਥੱਲੇ ਕਰ ਆ ਰੱਖੜੀ ਕਹਿੰਦੇ ਤੇਰੇ ਬੰਨੀ।
ਕਿਹਨੇ ਮੰਨੀ ਆ? ਦਿਖਾ ਤਾਂ ਕਿੱਦਾਂ ਦੀ ਰੱਖੜੀ ਆ ਇਹ। ਕਿਹਨੇ ਮੰਨੀ ਆ? ਲੱਡੂ ਆ, ਹਨਾ?
ਉਹ ਨਹੀਂ, ਹੁਣ ਅਸੀਂ ਆਏ ਕੋਹ ਵੀ ਨੀ ਖਾਣ ਨੂੰ ਹੈ ਨਹੀਂਗਾ।
ਹਮ।
ਕੀ ਖਾਣਾ?
ਕੀ ਖਾਣ ਨੂੰ ਲਿਆਂਦਾ?
ਆ ਖੁੱਲ ਗਈ ਰੱਖੜੀ ਤੇਰੀ।
ਆ ਰੱਖੜੀ ਖੁੱਲ ਗਈ ਸਾਡੀ।
ਸਮਰ, ਆ ਕੱਪੜੇ ਤੇਰੇ ਕਿਹਦੇ ਨਾਲ ਦੇ ਪਾਏ ਆ?
ਆ ਮੈਚਿੰਗ ਕਿੰਨਾ ਆ?
ਹੈ ਸਮਰ,
ਕਿੰਨਾ ਮੈਚਿੰਗ ਆ ਤੇਰੀ?
ਮੈਚਿੰਗ ਇਹਨਾਂ ਇਹਨਾਂ ਕੌਣ?
ਕਿਸੇ ਨਾਲ ਵੀ ਨਹੀਂ। ਨਾਲ ਹੈ।
ਇੱਕ ਭੂਆ, ਇੱਕ ਭੂਆ, ਇੱਕ
ਹਾਂ,
ਮੇਰੇ ਨਾਲ ਤਾਂ ਮੈਚਿੰਗ ਹੈਗੀ, ਭੂਆ ਨਾਲ ਕਦੋਂ ਮੈਚਿੰਗ?
ਭੂਆ ਨਾ ਕਦੋਂ ਆਵੇ? ਭੂਆ ਦੇ ਤਾਂ ਉਹਦੇ ਹਰਾ ਰੰਗ ਪਾਇਆ ਆ।
ਆਹੀ ਕਲਰ ਕਹੀ ਜਾਂਦਾ।
ਆਲੇ ਕਰੋ।
ਨਹੀਂ, ਇਹ ਥੋੜੀ ਆ ਦੇ ਇੱਧਰ ਆ, ਇੱਧਰ ਦੇਖ।
ਉਹ ਹੈਰੀ ਨਹੀਂ ਆਇਆ।
ਉਹ ਮੇ ਆ ਦੇ ਆ ਆ ਮੈਚਿੰਗ।
ਆ ਆ ਆਪਣੀ ਮੈਚਿੰਗ ਆ। ਪਹਿਲਾਂ ਇਹ ਗੱਲ, ਇੱਕ ਤੇਰੇ ਲਈ ਲਿਆਂਦੀ ਆ ਭੀਮ ਵਾਲੀ ਲਾਈਟਾਂ ਵਾਲੀ ਲੱਕੜੀ ਤੇ ਇੱਕ ਲਿਆਂਦੀ ਹੋਰ। ਪਹਿਲਾਂ ਮੈਨੂੰ ਇਹ ਦੱਸ, ਹੁਣ ਖਾਣ ਨੂੰ ਤੇ ਯਾਰ ਸਾਨੂੰ ਕੁਛ ਦਵੋ, ਅਸੀਂ ਏਡੀ ਦੂਰੋਂ ਆਏ।
ਨਹੀਂ, ਆ ਡੱਬਾ ਉਹ ਲਫਾਫਾ ਖਾ ਲੈਣਾ।
ਲਫਾਫਾ ਖਾ ਲੈ, ਲਫਾਫਾ ਖਾ ਲੈਣਾ, ਪਹਿਲਾਂ ਖਾਣ ਨੂੰ ਤੇ ਦਵੋ ਕੁਛ ਮੂੰਹ।
ਹਲੋ ਹਵਾ ਖਾ ਲੈਣਾ। ਉਹ ਹੈਰੀ ਦੇ ਵੀ ਮੈਨੂੰ ਲੱਗਦਾ ਇਦਾਂ ਦੇ ਹੀ ਕੱਪੜੇ ਪਾਏ ਆ, ਹਨਾ? ਫੇਰ ਤੁਹਾਡੀ ਤਿੰਨਾਂ ਦੀ ਮੈਚਿੰਗ ਹੋ ਜਾਣੀ ਸਮਰ।
ਹੂੰ
ਹੂੰ
ਅੱਜ ਸ਼ਾਮਾਂ ਨੂੰ ਅਸੀਂ ਨਾਲ ਲੈ ਜਾਣਾ।
ਖਾਣ ਨੂੰ।
ਓਏ ਖਾਣ ਨੂੰ
ਖਾਣ ਨੂੰ ਆਏ
ਖਾਣ ਨੂੰ ਤੈਨੂੰ ਕੀ ਦਈਏ?
ਨੇਰੀ ਆਈ ਆ, ਖਾਣ ਨੂੰ ਲਿਆ
ਕਹਿੰਦਾ, ਖਾਣ ਨੂੰ
ਠੰਡਾ ਪੀਣਾ?
ਉਹਨੂੰ ਦੇਈਏ ਚਾਕਲੇਟਾਂ।
ਕਹਿੰਦੇ ਆਏ ਆ।
ਠੰਡਾ ਪੀਣਾ?
ਆਹ ਤੇ ਤੇਰੇ ਲਈ ਵੀ ਲਿਆਂਦਾ। ਅੱਜ ਸਮਰ ਨੂੰ ਦਿਖਾਈਏ ਕੀ ਲਿਆਂਦਾ। ਇੱਥੇ ਤੇ ਇੱਥੇ ਲਾ ਦੇਣਾ ਆਪਾਂ। ਇਹ ਪਰੇ ਹੋ।
ਢੇਰੀ ਕਰ ਦਈਏ?
ਇਹ
ਚੱਲ ਢੇਰੀ ਕਰ ਦੇ ਸਾਰੇ।
ਆ ਲੈ
ਆ ਦੇ ਦੇਖ ਕਿੰਨੀਆਂ ਚੀਜ਼ੀਆਂ, ਚੀਜ਼ੀਆਂ ਹੀ ਚੀਜ਼ੀਆਂ।
ਲੈ ਵੀ ਚਾਕਲੇਟਾਂ, ਜੋ ਮਰਜ਼ੀ ਖਾ ਲਾ। ਇਹਦਾ ਖਾਣੀ ਚੀਜ਼ੀ ਹੋਈ।
ਆ ਖਾ ਲੈਣਾ।
ਹਮ
ਉਹ ਸਾਨੂੰ ਵੀ ਕੁਛ ਪੁੱਛ।
ਤੈਨੂੰ ਹੁਣ ਸਾਨੂੰ ਵੀ ਦੇ ਕੁਛ ਖਾਣ ਨੂੰ।
ਕੀ ਖਾਣ ਨੂੰ ਦੇਣਾ ਹੁਣ ਉਹਨਾਂ ਨੂੰ? ਹੂੰ।
ਡੇਅਰੀ ਮਿਲਕ ਚਾਕਲੇਟ।
ਲੈ, ਉਹ ਤਾਂ ਅਸੀਂ ਲੈ ਕੇ ਆਏ ਤੇ ਸਾਨੂੰ ਹੀ ਖਿਲਾ ਦੇਣੀ ਆ।
ਇਹ ਤਾਂ ਗਿੱਲੀਆਂ ਹੋਈਆਂ, ਫਰਿੱਜ 'ਚ ਜੋ ਰੱਖੀਆਂ ਸੀ ਉੱਥੇ ਤਾਂ।
ਹੂੰ
ਆ ਖੋਲੀ।
ਪੂਰਾ ਹੈਰੀ ਵੀ ਆ ਗਿਆ, ਉਹਨੇ ਵੀ ਖਾ ਲੈਣੀ ਆ।
ਲਕੋਲਾ ਹੈਰੀ ਆ ਗਿਆ, ਉਹਨੇ ਖਾ ਜਾਣੀਆਂ ਸਾਰੀਆਂ।
ਸਤਿ ਸ਼੍ਰੀ ਅਕਾਲ।
ਉਹ ਕਿੱਦਾਂ?
ਉਹ ਲਕੋਲਾ, ਉਹ ਹੈਰੀ ਨੇ ਖਾ ਜਾਣੀਆਂ ਸਾਰੀਆਂ। ਪਤਾ ਕੀ ਕਹਿੰਦਾ ਹੈਰੀ? ਕਹਿੰਦਾ ਇੱਕ ਅੱਧੀ ਉਹਨੂੰ ਵੀ ਖਾ ਲੈਂਦੇ ਆ, ਕੋਈ ਗੱਲ ਨਹੀਂ। ਮੰਮੀ ਵੀ ਆਈ ਆ।
ਲੈ ਲਵਾਂ ਮੈਂ?
ਲੈ
ਮੋਟੀ ਜੀ ਲੈ ਲਈ।
ਮੋਟੀ ਜੀ ਲੈ ਲਾ ਕਹਿੰਦਾ ਇੱਕ।
ਮੋਟੀ ਲੈ ਲਾ ਕਹਿੰਦਾ।
ਮੈਂ ਕਿਹਾ ਪੱਜ ਨਾ ਜਾ ਆਉਣੇ ਆ।
ਹੋਰ ਵਧੀਆ ਕੀਤਾ ਗਾ।
ਤੈਨੂੰ ਏਦਾਂ ਕਰਨਾ।
ਜਾ ਜਾ ਬਾਬੇ ਨੂੰ ਸੱਦ ਲਿਆ।
ਤੂੰ ਕਹ ਫੁੱਫੂ ਆਇਆ।
ਜਾ ਸੱਦ ਲਿਆ।
ਜਾ ਸਮਰ ਲੈ ਕੇ ਉੱਧਰ ਪਾਪੇ ਨੂੰ।
ਪਾਪੇ ਨੂੰ ਕਾਹਤੋਂ ਲੈ ਕੇ ਆਉਣਾ?
ਤੁਹਾਡਾ।
ਓ
ਓਏ ਆਹ ਕਿਹੜੀ ਲਾਈਟਾਂ ਵਾਲੀ ਬਈ, ਆਹ ਕਿਹਦੀ ਆ?
ਗੁੱਟ ਤੇ।
ਹਾਂ, ਰਾਜੇ ਦੇ ਬੰਦੇ ਨਹੀਂ ਆ ਕਿ ਤੂੰ ਬਣਾਉਣੀ?
ਹਾਂ।
ਚੱਲ ਤੇਰੇ ਲਈ ਬੰਨਣੀ।
ਲੈ ਆ ਲੈ।
ਐਵੇਂ ਰੇ ਸਮਰ ਦੀਆਂ ਆ।
ਦੋ ਲਿਆਂਦੀਆਂ, ਦੋ ਲਾਈਟਾਂ ਵਾਲੀਆਂ, ਇੱਕ ਮੈਂ ਲੈ ਆਂਦੀ, ਇੱਕ ਮੰਨੂ ਨੇ।
ਆਹ ਦੇ
ਆਹ ਦੇ ਆ ਛੋਟੇ ਭੀਮ ਵਾਲੀ।
ਹਾਂ।
ਇਹ ਪਿੱਛੋਂ ਬੰਦ ਹੁੰਦੀ ਆ।
ਕਿਹੜੀ ਬਣਾਉਣੀ ਦੋਵਾਂ ਚੋਂ?
ਦੋਨੇ ਹੀ।
ਦੋਨੇ ਹੀ ਦੱਸ ਦੇ ਕਿਹੜੀ ਬਣਾਉਣੀ ਆ। ਉਹ ਮੇਰੀ ਪਸੰਦ ਹੀ ਨਹੀਂ ਕੀਤੀ ਛੋਟੇ ਭੀਮ ਵਾਲੀ।
ਹਾਂ,
ਆ ਮੈਂ ਲੈ ਕੇ ਆਇਆ, ਇਹਦੀ ਲੈਟ ਨਹੀਂ ਬੁੱਝਦੀ ਦਗੀ ਜਾ ਇਹਦੀ ਜਦ ਬੁੱਝ ਜਾਣੀ ਆ ਨੱਪਿਆ। ਹਾਂ, ਆ ਮਹਿੰਦੀ ਆ। ਹਾਂ।
ਉਹਦੀ ਉਹਦੀ ਲੈਟ ਵੀ ਨਹੀਂ।
ਆ ਮੈਨੂੰ ਦੇ ਦੇ, ਮੈਂ ਲੈਣੀ ਆ। ਇਹ ਮੇਰੀ ਆ ਵਾਲੀ, ਇਹ ਵਧੀਆ ਵਾਲੀ ਆ। ਇਹਨੂੰ ਵਧੀਆ ਵਾਲੀ ਦਿੱਤੀ ਸੀਗੀ ਪਹਿਲਾਂ, ਇਹਨੇ ਬ- ਘਟੀਆ ਵਾਲੀ ਲੈ ਲਈ।
ਚੱਲ ਆ ਜਾ,
ਇਹਨੇ ਘਟੀਆ ਵਾਲੀ ਲੈ ਲਈ, ਵਧੀਆ ਵਾਲੀ ਮੈਂ।
ਚੱਲ ਬਣਾ ਤੂੰ।
ਆ ਜਾ
ਇਹ ਚ ਕਿੰਨੀਆਂ ਲਾਈਟਾਂ
ਉੱਥੇ ਬਾਹਰ ਆ
ਹੈਰੀ,
ਜਗਦੀਆਂ ਉਹਦੇ ਤੇ ਤੇ
ਜਾਣਾ
ਚੱਜ ਨਾਲ ਖਿੱਚ ਲਈ, ਨਾਲੇ ਵੀਡੀਓ ਬਣਾ ਲਈ। ਆ ਜਾ।
ਇਹ ਚ ਤੇ ਤੇ।
ਬੰਨਣੀ ਹੁਣ ਦੱਸ ਦੇ ਸਮਰ
ਹੂੰ।
ਪਹਿਲਾਂ ਬੰਨਣੀ ਤਾਂ ਆ ਵੀ ਆ, ਆ ਵੀ ਬੰਨਣੀ ਆਪਾਂ।
ਦੋ ਚੋਂ।
ਇਹ ਕਿੱਥੋਂ ਖੁੱਲਣੀ ਆ? ਇਹ ਝੱਗਾ ਛੋਟੇ ਵੀ ਮੇਰਾ ਟੱਪ ਤੇਰੀਆਂ ਹੀ ਆ।
ਇੰਨੀਆਂ ਤੂੰ ਕਹ ਸਮਰ ਇੰਨੀਆਂ
ਚੱਲ ਲਿਆ।
ਆ ਰੱਖੜੀ ਬੰਨੀ ਵੀਰੇ
ਚੱਲ ਗਾਣਾ।
ਹੂੰ ਏਦਾਂ ਕਰੀ ਮਾਸਾ।
ਨੀ ਬੰਨੀ। ਉਹ ਬਣਾਉਣ ਲੱਗ ਪਿਆ
ਗਾਣਾ ਵੀ ਹੁਣ।
ਛੋਟੇ ਭੀਮ। ਅੱਗੇ ਉਹ ਡੈਡਾ ਬਣਾਉਂਦਾ ਹੁੰਦਾ ਸੀ ਸਮਰ ਦਾ।
ਆਹੋ, ਉਹ ਹੁਣ ਗਿਆ ਵਾਂਡੇ। ਵਾਂਡੇ ਗਿਆ ਸਮਰ? ਕਿੱਥੇ ਵਾਂਡੇ ਗਿਆ ਉਹ? ਹੂੰ, ਤਾਈ ਕੋ ਵਾਂਡੇ ਗਿਆ।
ਹੂੰ। ਹਾਂ।
ਲਿਆ ਲੈਟ ਵਾਲੀ।
ਕਿਹੜੀ ਬਣਾਉਣੀ ਲੈਟ ਵਾਲੀ, ਕਿਹੜੀ ਬੰਨਣੀ ਦੱਸ।
ਲੈ ਬੰਦ ਲੈ ਲੈ।
ਓ ਬੱਲੇ ਬੱਲੇ,
ਏਦਾਂ ਕਰੀ, ਏਦਾਂ ਕਰੀ।
ਲੈ ਲੈ ਲੈ।
ਬਲੌਕ ਬਣਾਉਣਾ ਜਾ ਆਏ ਸਮਰ ਨੂੰ ਫੜਾ ਦੀ, ਇਹ ਦੇ ਦੂਗਾ।
ਇਹ ਤੇਰੇ ਵੱਡੀ ਹੋਣੀ ਮੈਨੂੰ ਲੱਗਦਾ ਸਮਰ,
ਆਲਾ ਫੜਾ।
ਵੱਡੀ ਕਿੱਥੇ ਆ?
ਆ ਉਧਰ ਦੇ ਨਾਲ ਫੜਾ ਦੀ।
ਵੱਡੀ ਹੋਣੀ ਮੈਨੂੰ ਲੱਗਦਾ ਸਮਰ।
ਆਲਾ ਫੜਾ। ਉਹ
ਵੋਟੀ ਇੰਨਾ ਕਿ ਪਿੱਦੂ ਜਿਹਾ ਢਿੰਡੀ ਜਿਹੀ ਦਾ।
ਕੋਈ ਨਹੀਂ ਲੱਗਾ ਬੰਦ ਟਿਕੀ ਜਾਣੀ।
ਹਾਂ, ਕਿੰਨੀਆਂ ਰੱਖੜੀਆਂ ਬਣਾਉਣੀਆਂ ਸਮਰ ਨੂੰ ਅੱਜ ਹੈ?
ਹੂੰ ਆ ਸਾਰੀਆਂ ਵਾਂ
ਸਮਰ ਬੈਠਾ ਰੱਖੜੀ
ਲੈਟਾਂ ਹੀ ਲੈਟਾਂ ਮੈਂ ਘੜੀ ਦੀਆਂ।
ਸਾਰੀਆਂ ਵਾਂ।
ਆ ਉਦਾਂ ਫੜਾ ਦੇ, ਆ ਰਹਿਣ
ਸਮਰ ਦੇ ਸਾਰੀਆਂ ਬੰਦ ਗਈਆਂ।
ਹੋਰ
ਦੇ, ਆ ਉਦਾਂ ਫੜਾ ਦੇ।
ਆ ਇੱਥੇ ਪ- ਨਹੀਂ, ਇਹ ਵੀ ਕਰ ਦਿੰਨੀ ਇੱਥੇ। ਇਹ ਟੱਚ ਸਾਂਭ ਕੇ ਲੱਗ ਜਾਣਾ ਆ ਦੇ।
ਹੂੰ
ਹੋਰ ਆਪ ਹੀ ਲਾ ਦੇਣੇ ਹੱਥ 'ਚ ਵਜਾਉਣੀਆਂ ਉਹਨਾਂ।
ਜਰਾ ਕਵਾ ਲਾ ਦੇਣੀ।
ਸਮਰ ਏਦਾਂ ਕਰੀ।
ਸ਼ਮਨ ਨੇ ਜੋ ਰਾਤ ਨੂੰ ਲਾਈਟਾਂ ਜਗਣੀਆਂ, ਜਦੋਂ ਰਾਤ ਨੂੰ ਕੁੱਤੇ ਪੈ ਜਾਣੇ ਰਾਤ।
ਕੌਣ?
ਏਦਾਂ ਲਾਈਟਾਂ
ਉਹ ਕਹਣਾ
ਮੈਨੂੰ ਕਹਿੰਦਾ
ਜਗੀਆਂ ਕਹਿੰਦਾ।
ਲਾਈਟਾਂ ਵਾਲਾ ਕੌਣ ਆ ਗਿਆ ਓਏ?
ਕਹਿੰਦਾ ਉੱਥੇ ਆ ਗਿਆ ਅੱਜ ਤੇ ਜੱਸੀ ਖੜੀ ਇਹ ਪੱਪੂ ਆਇਆ ਆਇਆ ਉਹਦੇ ਬਾਪਾ
ਸਵੇਰ ਦਾ ਡੀਕਣ ਡਿਆ ਆ ਤਿਆਰ ਹੋ ਕੇ ਪਟਕੀ ਬੰਨ ਕੇ।
ਹੋਰ
ਮੈਂ ਕਿਹਾ ਹੈ।
ਇਹ
ਭੂਆ ਭੂਆ ਕਿੰਨਾ ਟਾਈਮ ਲਾਈ ਜਾਨੀ ਆ, ਕਹਿ ਦੇ।
ਹੋਰ ਚੱਲ ਮੂੰਹ ਮਿੱਠਾ ਕਰਾ ਦੋ ਹੁਣ।
ਲੈ।
ਚੱਲ
ਕੀ ਖਾਣਾ ਆ? ਖਾਣਾ ਕਾ ਖਾਣਾ?
ਮੈਂ
ਲੈ,
ਪਾਪਾ ਇੰਨਾ ਕੁ ਖਾਣਾ
ਇੰਨੀ ਕੁ ਖਾਣੀ ਪੁੱਤ,
ਉਹ
ਮਾੜਾ ਜਿਹਾ ਹੀ।
ਇੰਨਾ ਖਾਣਾ ਪਿਆ।
ਜਿਹੜੀਆਂ ਚਾਕਲੇਟਾਂ ਲਿਆਂਦੀਆਂ ਉਹ ਖਿਲਾ ਦੇ ਮਾਂ
ਉਹ ਤਾਂ ਖਾ ਲਈ ਆ।
ਇੰਨੀ ਕੁ ਨਹੀਂ ਖਾਈਦੀ, ਇੰਨੀ ਕੀ ਖਾਣੀ
ਇਹ ਪੁੱਤ ਇੰਨੀ ਕੁ- ਇੰਨੀ ਕੀ ਖਾਣੀ ਬੱਚੇ ਪੁੱਤ, ਇਹ ਮੂੰਹ
ਖਾ ਲਾ।
ਕਾਈ ਦੀ ਹੁੰਦੀ ਆ, ਡੈਡਾ ਵੀ ਖਾਂਦਾ ਹੁੰਦਾ।
ਮਿੱਠਾ ਕਰਦਾ ਹੁੰਦੀ ਆ ਮਾੜੀ ਜੀ ਡੈਡੀ ਵਾਂਗੂ। ਡੈਡਾ ਹੈ ਨਹੀਂ ਨਾ ਉਹਦੇ ਹੁੰਦੇ ਖਾ ਲਾ ਲੈ।
ਚੱਲ ਬਾਅਦ
ਹਾਂ
ਆ ਲੈ, ਭੂਈ ਨੂੰ ਪੈਸੇ ਦੇ ਦੇ,
ਖਾ ਲਾ।
ਭੂਈ ਨੂੰ ਦੇ ਦੇ।
ਭੂਈ ਨੂੰ ਪੈਸੇ ਦੇ ਦੇ,
ਨਹੀਂ ਤੂੰ ਕਹ ਨਹੀਂ ਭੂਈ।
ਭੂਈ ਨੂੰ ਫੜਾ।
ਇਹਨੇ ਕਹਿਣਾ ਮੈਂ ਨਹੀਂ ਦੇ।
ਭੂਈ ਨੂੰ ਪੈਸੇ ਦੇ ਦੇ ਪੁੱਤ। ਆ ਰੱਖੜੀ ਤਾਂ ਤੇਰੇ ਬੰਨੀ ਆ ਭੂਆ ਨੇ, ਭੂਆ ਨੂੰ ਦੇ ਦੇ, ਭੂਆ ਨੂੰ ਦੇ ਦੇ
ਤੂੰ ਦੇਣੇ ਆ।
ਥੋੜੇ ਦੇ ਦੇ ਮੈਨੂੰ
ਕਿ ਲੈ ਲੋ, ਦੇ ਦੇ।
ਰੱਬਾ, Thank you.
ਚੱਲ ਤੂੰ ਫੜਾ ਦੇ।
ਹੋਰ ਮੇਰੇ ਲਈ ਕੀ ਲਿਆ? ਤੂੰ ਕੀ ਲਿਆ? ਇਹ ਤਾਂ ਮੰਮੀ ਨੇ ਦਿੱਤੇ ਆ।
ਦੇਖ ਲੈ, ਮੰਮੀ ਨੇ ਕਿਹਾ ਨਹੀਂ ਥੋੜੇ ਦੇ ਦੋ।
ਨਹੀਂ ਤੂੰ ਹੁਣ ਰੱਖੜੀ ਬੰਨਣਾ ਹੀ ਕਿ ਲੁੱਟਣਾ ਹੀ ਆ?
ਆਏ
ਹੂੰ
ਓਏ, ਮੰਮੀ ਨੇ ਕਿਹਾ ਨਹੀਂ ਥੋੜੇ ਦੇ
ਹੋਰ ਕੀ ਲਿਆ ਹੋਰ?
ਰੱਖੜੀਆਂ ਤਾਂ ਤਿੰਨ
ਦੋ।
ਮੰਮੀ ਨੇ ਦਿੱਤਾ। ਤੂੰ
ਬਣਾ ਲਈਆਂ।
ਚੱਲ ਹੁਣ ਰਾਜੇ ਦੁਕਾਨ ਤੇ।
ਤੂੰ ਮੇਰੇ ਲਈ ਕੀ ਲਿਆ? ਤੂੰ ਮੇਰੇ ਲਈ ਕੀ ਲਿਆ?
ਚੱਲ ਹੁਣ ਰਾਜੇ ਨੂੰ ਚੱਕ ਲੈ, ਹੁਣ ਰਾਜੇ ਦੀ ਵਾਰੀ ਆ ਗਈ।
ਚੱਕ ਲਾ ਹੁਣ ਕਹਿੰਦਾ ਮੈਨੂੰ। ਆ ਰਾਜੇ ਦੀ ਬਾਰੀ ਬਾਰੀ ਹੋ ਗਈ।
ਹਾਂ
ਇੱਥੇ ਬਹਿ ਕੇ ਦੇਖ ਲਾ।
ਹੂੰ ਵੇਖ ਲੈ
ਹਾਂ ਹਾਂ
ਕਿੱਦਾਂ ਬੰਨੀ ਹੁੰਦੀ ਰੱਖੜੀ। ਅਜੇ ਤੇਰੀ ਮੰਮੀ ਨੇ ਮੇਰੇ ਬੰਨਣੀ ਆ,
ਆਹੋ,
ਹਾਂ ਹਾਂ
ਉਹਨੇ ਵੀ ਬੰਨਣੀ ਆ।
ਮੰਮੀ ਵੀ ਗਈ ਆ।
ਸਮਰ, ਲਾਈਟ ਜਗਾ ਦੇ ਫੇ, ਦੋਵਾਂ ਹੀ ਜਗਾ ਦੇ ਲਾਈਟਾਂ।
ਡੈਡੀ ਆ ਜਾ। ਬਾਰੋ ਬਾਰੀ ਸਾਰਿਆਂ ਦੇ।
ਇਹ ਹੈਗੀ ਕੈਨੇਡਾ ਵੱਲ ਤਾਈ ਵੱਲ।
ਹਾਂ।
ਨੀ ਭੈਣ, ਇਹ ਕੀ ਨਾ ਹੈਗੀ ਕੋਈ?
ਹੈ ਹੀ ਨਹੀਂ ਭੈਣ, ਹੈ ਨਹੀਂ।
ਇਹ
ਭੈਣ ਕਹਿ
ਪੈਣੀ ਐ ਨਹੀਂ।
ਤੋਂ ਬਣਾਉਂਦੇ ਹੁੰਦੇ ਸੀ ਪਹਿਲਾਂ।
ਕਹਿ ਭੂਆ ਮੰਨ ਕੇ ਰਿਸ਼ਤੇ ਕੰਮੋਂ।
ਭੂਆ ਬੰਨ ਕੇ ਜਾਂਦੀਆਂ ਹੁੰਦੀਆਂ, ਭੈਣ
ਜਾਂ ਗੁੰਨਾ
ਹਾਂ, ਇਹ ਭੂਆ ਕੰਮ
ਹੈ ਹੀ ਨਹੀਂ।
ਹਾਂ ਹਾਂ ਕੰਮ ਵੀ।
ਬੀਟੀ ਬੜੀ ਗੁੰਨਾ ਹੋਣੀ ਆਉਂਦੀਆਂ ਸੀ ਜਾਂ।
ਹਮ ਤੁਸੀਂ ਹੋਰ ਤਾਂ ਆਹ ਦੇਖੀ।
ਹੋਰ
ਲਾਈਟਾਂ ਲਾ ਕੇ ਬੈਠਾ ਆਏ।
ਉਹ ਨਹੀਂ ਜਗਦੀ।
ਉਹ ਨੱਪੇ ਤੇ ਜਗਣੀ ਹੈ, ਇਹ ਜਗਦੀ ਰਹਿਣੀ ਹੈ ਸੱਚ ਨੱਪੇ ਤੇ।
ਉਹਦੇ ਸੱਚ ਲੱਗਾ ਹੈ।
ਆ ਜਾ ਜੱਸੀ, ਤੇਰੇ ਬੰਦ।
ਜੱਸੀ ਦੇ ਕਿੱਦਾਂ?
ਜੱਸੀ ਦੇ ਭਾਬੀਆਂ ਦੇ ਵੀ ਬੰਦ ਹੀ ਦੀ ਨਹੀਂ, ਧਾਗਾ ਬੰਦ ਦਿੰਦੇ ਭਾਬੀਆਂ ਦੇ, ਭਰਾ ਨਾ ਹੋਵੇ ਤਾਂ ਕਹਿੰਦੇ ਭਾਬੀ।
ਜੱਸੀ ਨੇ ਮੇਰੇ ਬੰਨਣੇ ਆ। ਗਗੀ ਜਾਂਦੀ, ਗਗੀ ਜਾਂਦੀ।
ਆਹੋ, ਬੰਦ ਹੀ ਨਹੀਂ ਹੁੰਦੀ।
ਇੱਕ ਆ ਰਹਿ ਗਿਆ, ਇਹਦੀ ਵੀ ਬੰਨ ਹੀ ਦਿੰਨੇ ਆ।
ਇਹਦੀ ਨਹੀਂ ਆਵੇਦੀ।
ਹੈਂ?
ਇਹਦੀ ਆਵੇਦੀ।
ਇਹਦੀ ਵੀ ਜਗਦੀ ਆ।
ਇਹਦੀ ਵੀ ਜਗਦੀ।
ਨਹੀਂ,
ਇਹ ਨਹੀਂ ਗਗਦੀ ਯਾਰ।
ਉਹ ਉਹਦੀ ਆਵੇਦੀ।
ਉਹਦੀ ਜਗਦੀ ਆਇਆ।
ਉਹ ਦੋਵੇਂ ਜਗਣ ਲੱਗ ਪਈਆਂ।
ਦੇਖਿਓ, ਆ ਨੱਪਣੀ ਪੈਂਦੀ ਆ। ਮੇਰੇ ਵਾਲੀ ਗਗੀ ਜਾਂਦੀ ਛੋਟੇ ਭੀਮ ਵਾਲੀ। ਇੱਕੋ ਵਾਰੀ ਜਗਣੀ, ਜਦੋਂ ਬੁੱਝ ਗਈ ਫੇਰ
ਹੈ।
ਆ ਛੋਟਾ ਵੀ।
ਹੂੰ ਡਾਂਸ ਕਰੀ ਜਾਂਦਾ। ਹੂੰ।
ਆਓ ਮੈਨੂੰ ਕਹਿੰਦਾ ਉਹ
ਮੈਂ ਦੁਨੀਆ ਨਹੀਂ। ਓਹੋ।
ਆਓ ਰਿਆ।
ਇਹ ਖਾ ਲਓ।
ਆਹ
ਆਹੀ ਆ ਸਮਰ।
ਹੈ।
ਤੈਨੂੰ ਮਿਲਿਆ ਨਹੀਂ ਕੁਛ ਆ ਤੇ ਮੈਨੂੰ ਮਿਲ ਗਿਆ।
ਹੈ।
ਮੈਨੂੰ ਤਾਂ ਆਹ ਮਿਲ ਗਿਆ।
ਕਹਿੰਦਾ ਮੈਨੂੰ ਤਾਂ ਆ ਮਿਲ ਗਿਆ।
ਰੱਖੜੀ ਘੋੜੇ ਵਾਲੇ।
ਆ ਤੋਨਾ ਤੋਨਾ
ਹੂੰ, ਘੋੜੇ ਵਾਲੀ।
ਕੋਨਾ ਬੋਲੋ ਕੋਨਾ।
ਓਏ, ਮੈਂ ਦੇਖਣ ਲੱਗਾ ਹੈਰੀ ਮੂੰਹ ਮਿੱਠਾ ਕਰਾਉਣ।
ਮੂੰਹ
ਜੱਸੀ ਦੇ ਆਹ
ਹਾਂ
ਮਿੱਠਾ
ਮੂੰਹ ਚ ਪਾ ਦੇ।
ਹਾਂ, ਕੀ ਦੇਖਣ ਲੱਗਾ?
ਕਰਾਉਂਦਾ ਆ।
ਮੂੰਹ ਮਿੱਠਾ ਬਣਾਉਣ ਲੱਗਾ।
ਮੂੰਹ ਮਿੱਠਾ ਕਰਾਉਣ ਲੱਗਾ ਕਹਿੰਦਾ।
ਉਹਨੂੰ ਮੂੰਹ ਮਿੱਠਾ ਪਤਾ ਨੀ ਕੀ ਲੱਗਦਾ, ਮੂੰਹ ਮਿੱਠਾ ਕੀ ਕਹਿੰਦੇ। ਸਮਰ, ਕੀ ਹੁੰਦਾ ਮੂੰਹ ਮਿੱਠਾ?
ਮੂੰਹ ਮਿੱਠੀ।
ਕੀ?
ਮਿੱਠੀ।
ਮਿੱਠੀ।
ਕੀ ਖਾਣਾ ਹੁਣ?
ਮਿੱਠੀ।
ਥੋੜਾ ਹੀ ਥੋੜਾ ਹੀ ਥੋੜਾ ਹੀ ਮਾੜਾ ਜਿਹਾ।
ਲਿਆ ਲਿਆ ਬੋਲੋ ਲਿਆ।
ਮੂੰਹ ਮਿੱਠਾ ਕਰਨਾ।
ਖਾ ਲਓ।
ਲੈ ਰਹਿਣ ਦੇ ਹੁਣ।
ਨਹੀਂ, ਰਹਿਣ ਦੇ।
ਉਹ ਲੈ ਲੈ, ਨਹੀਂ ਨਹੀਂ, ਉਹ ਫੜ ਲਓ, ਕੋਈ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਨਹੀਂ, ਉਹ ਲੈ ਲਾ ਹੁਣ, ਉਹਨੇ ਬੰਨੀ ਨਹੀਂ, ਏਦਾਂ ਨਾ ਕਰੋ, ਲੋ ਨਹੀਂ।
ਬਸ ਇੰਨਾ ਨੀ- ਨਹੀਂ ਨਹੀਂ। ਲੈ ਤਾਂ ਭਲਾ ਹੁੰਦਾ।
ਜ਼ਰੂਰੀ ਆ ਦੱਸ ਲੈ ਤੇ ਲਿਆ ਹੁਣ ਇੱਕ।
ਹਾਂ, ਕੋਈ ਨਹੀਂ, ਆਇਆ ਆਇਆ।
ਚਲੋ ਹੁਣ ਹੈ ਸਮਰ ਦਾ ਮੂੰਹ ਮਿੱਠਾ ਕਰ ਲਈਏ।
ਆਹੋ।
ਆ ਜਾਓ।
ਮੈਂ ਤਾਂ ਕਰਿਆ ਆ।
ਫੜੋ ਉਹਦੀਆਂ ਲੱਤਾਂ। ਮੈਂ ਤਾਂ ਕਰ ਲਿਆ ਕਹਿੰਦਾ।
ਬਾਹਾਂ ਫੜੋ,
ਉਰੇ ਆ, ਵੀਡੀਓ ਤਾਂ ਬਣਾ ਲਾ ਫੇ ਮੇਰੇ ਨਾਲ ਰੱਖੜੀ ਦੀ ਇੱਕ ਸਿੱਧੀ।
ਲੱਤਾਂ ਫੜੋ ਉਹਦੀਆਂ, ਬਾਹਾਂ ਫੜੋ।
ਆ ਜਾ, ਇੱਕ ਵੀਡੀਓ ਬਣਾ ਲਈਏ।
ਆਣਾ ਮੈਂ ਆਣਾ ਦੇ ਡੱਪਣਾ।
ਆ ਜਾ।
ਚੱਲ ਜਾ ਭੂਆ ਕੋ, ਚੱਲ ਮੇਰੇ ਕੋਲ।
ਲੈ ਕੀ ਕਰਦਾ ਹੈ।
ਉਹ ਤੇ ਚਾਅ ਚੜਿਆ ਪਿਆ ਰੱਖੜੀਆਂ ਦਾ।
ਹੂੰ।
ਉਹ ਦੇ ਗਿਆ, ਉਹ ਤਾਂ ਬਾਲਾ ਵੇ ਕੋਚੜਾ। ਹਾਂ,
ਤੁਸੀਂ ਇੱਥੇ ਆ ਜਾ ਭਾਵੇਂ। ਉਹਦੇ ਵਿੱਚ ਨਾ ਔਲੇ ਚ ਘੜੀਆਂ ਦੇ ਸੈੱਲ ਪੈਂਦੇ ਆ।
ਹੂੰ।
ਭੀਮ ਵਾਲੇ ਚ।
ਉਹ ਫੇ ਬੰਦ ਨਹੀਂ ਹੋਣਾ। ਹਾਂ,
ਇਹ ਬਾਤ ਬੰਦ ਕਰ ਦੋ।
ਉਹ ਕੰਮ ਤੇਰੀ ਭੁੰਡ ਗਈ ਤੇਰੀ।
ਗਾਣਾ ਸੁਣਾ ਦੇ ਸਮਰ।
ਹਾਏ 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 ਹਾਏ।
ਏਦਾਂ ਨੀ ਪਤਾ ਕਰੀ ਜਾਂਦਾ। ਗਾਣਾ ਕਿਹੜਾ ਗਾਉਂਦਾ?
ਸੁਣਾ ਦੇ ਗਾਣਾ, ਸੁਣਾ ਦੇ ਫੇ ਮੈਨੂੰ।
ਜਾਂ ਤੈਂਗਲੇ ਤੈਂਗਲੇ ਕਰਦੇ ਜੇ ਗਾਣਾ ਸੁਣਾ ਦੇ।
ਨਹੀਂ ਨਹੀਂ, ਉਹ ਗਾਣਾ ਬਹੁਤ ਸੋਹਣਾ ਸੁਣਾਉਂਦਾ।
ਤੈਂਗੇ ਤੈਂਗੇ
ਤੈਂਗੇ ਤੈਂਗੇ ਕਰ ਦਿੰਦਾ, ਕਰੀ ਤੈਂਗੇ ਤੈਂਗੇ।
ਨਹੀਂ, ਕਿਹੜਾ ਅੱਖਾਂ ਦੇ ਵਿੱਚ ਰੜਕੂ ਕਿ- ਅਹ, ਨਹੀਂ ਨਹੀਂ, ਉਹ ਕਿਹੜਾ ਕੋਈ ਗੀਤ ਗਾਉਂਦਾ ਹੁੰਦਾ ਜਿਹੜਾ ਅੱਖਾਂ ਦੇ ਵਿੱਚ ਰੜਕੂ?
ਕਿਹੜਾ ਕਰਦਾ ਹੁੰਦਾ ਤੈਂਗੇ? ਹੂੰ, ਡਾਂਗ ਖੜ ਕੇ?
ਆਹੋ, ਸੁਣਾਉਂਦਾ ਹੁੰਦਾ, ਸੁਣਾਉਣ ਲੱਗਾ ਉਹਦੇ, ਸੁਣਾ ਦੇ।
ਕਿਹੜਾ ਸਮਰ, ਕਿਹੜਾ ਗਾਣਾ?
ਪੈਰ ਕੇ ਗਲਾਸੀ ਮਾਰੀ।
ਹਾਂ,
ਪੈਰ ਜੋੜ ਕੇ ਗੜਾਸੀ ਮਾਰੀ,
ਉਹ ਨਹੀਂ, ਉਹ ਸੁਣਾ। ਆਹ
ਮੈਂ
ਬਿੱਲੀਆਂ ਅੱਖਾਂ ਦੇ ਵਿੱਚ ਰੜਕੂ,
ਕਰ ਭੂਆ ਨੀ ਲਾਉਣਾ।
ਜੇ ਜੱਟ ਵਿਗੜ ਗਿਆ,
ਕਿੱਦਾਂ ਕਹਿੰਦਾ?
ਉਹ ਤਾਂ ਬੁਆ ਤੋਂ ਮੈਂ ਬਾਹਰ
ਬਿੱਲੀਆਂ ਦੇ ਅੱਖ ਵਿੱਚ।
ਤੜਫੂ ਤੜਫੂ
ਕਹਿੰਦਾ ਬਿੱਲੀਆਂ ਦੇ ਅੱਖ ਵਿੱਚ ਰੜਕੂ
ਏਦਾਂ ਹੀ ਕਹਿੰਦਾ,
ਤਾਬੂ
ਤੜਫੂ।
ਤੜਕੂ ਕਹਿੰਦਾ।
ਹੈ
ਐਵੇਂ ਗੋਲਾ ਜਿਹਾ ਘੁੰਮ ਘੁੰਮਦਾ ਫਿਰੂਗਾ।
ਆ ਲਓ ਭਾਈ।
ਰਹਿਣ ਦੇ, ਨਹੀਂ ਖਾਣਾ।
ਆ ਲੈ,
ਉਹ ਰਹਿਣ ਦੇ ਜਾਂ ਗੈਸ ਬਣਦੀ, ਗੈਸ ਬਣਦੀ ਫੇਰ ਨਹੀਂ ਖਾਈਦਾ ਹੁੰਦਾ।
ਨਹੀਂ ਖਾਣਾ।
ਉਹ ਕਬਾਰ ਹੀ
ਗੈਸ ਨਹੀਂ ਬਣਨ ਦੇਣੀ।
ਪਾ ਲਿਆ ਕੋਕ ਦੇ ਦੇ।
ਇੱਧਰ ਲੈਣੀ ਬੋਤਲ।
ਕੇ ਮਾਰੇ ਕਰਕੇ।
ਪਹਿਲਾਂ ਇਹਨੂੰ ਰਬੜ ਦਿਖਾ ਕੱਢ ਕੇ।
ਨਹੀਂ, ਆ ਦੇਖ ਲੈ, ਹੈ ਨਹੀਂ ਹੈ ਨਾ। ਦੇਖੀ ਉਧਰੋਂ ਹੋਣੀ ਨਿਗਾਹ, ਉਧਰ ਰੱਖਣੀ ਤੂੰ ਪੂਰੀ ਨਿਗਾਹ।
ਰਬੜ ਹੈ ਨਹੀਂ।
One two six.
ਵਾਨੀ
ਫੂਕ ਮਾਰ।
ਫੂਕ ਮਾਰ।
ਐ ਮਨੂ, ਐ ਮਨੂ, ਐ ਮਨੂ,
ਆਹ ਤੇ ਰਬੜ ਆ ਗਈ ਲੈ ਹੁਣ। ਓ
ਐ ਮਨੂ। ਮਾਸੀ ਕੇ ਗੱਲ ਹੁੰਦੀ ਮਾਸੀ ਨਾ ਤੇ ਫੇਰ ਉਹ ਧਵਾ ਧਵਾ ਕੇ ਸਭ
ਹੈਂ? ਆ ਦੇਖ ਵੇ, ਦੇਖ, ਆ ਦੇਖ,
ਆਹ ਦੁਬਾਰਾ
ਧਵਾ ਧਵਾ ਕੇ ਨਾ ਫੇਰ ਦੁਬਾਰਾ
ਉਧਰ ਨਹੀਂ ਉੱਡ ਕੇ ਜਾਣੀ ਆ। ਇੱਧਰ ਦੇਖ ਪਹਿਲਾਂ ਰੁਮਾਲ ਵਾਲ। ਆ ਦੇਖ, ਇਹਦੇ ਵਿੱਚ ਪਾ ਲੈਣੀ ਹੈ ਨਾ ਇਦਾਂ ਕਰਕੇ, ਇਦਾਂ ਜਦੋਂ ਵਿੱਚ ਪਾ ਲੈਣੀ ਹੈ ਨਾ, ਫੇਰ ਇਦਾਂ ਇਹਨੂੰ ਕਰ ਦੇਣਾ।
ਰਬੜ ਗਵਾਚ ਜਾਣੀ।
ਤੇ ਜੇਲ
ਹੁਣ ਫੂਕ ਮਾਰ ਇਕੱਠੀ ਕਰਕੇ।
ਬਾਹਲਾ ਬੂਹਾ ਲੋਹੇ ਦਾ ਮੈਂ ਉਹ ਵੀ ਲੋਹੇ ਦਾ ਪਹਿਲਾਂ ਲੋਹੇ ਦਾ ਉਹ।
ਓ ਕਿੱਥੇ ਗਈ?
ਕਿੱਥੇ ਚਲ ਗਈ?
ਝਾੜ ਕੇ ਦੇਖ ਲੈ, ਵਿੱਚ ਹੀ ਹੋਣੀ ਹੈ ਸਮਰ।
ਨਹੀਂ
ਹੈ ਨਹੀਂ, ਕਿੱਥੇ ਚਲ ਗਈ ਓਏ?
ਨਹੀਂ
ਐ ਜਦੋਂ ਤੂੰ ਕਰਦਾ ਵੇ।
ਹੈਚ ਹੈਚ ਨਹੀਂ ਕਰਕੇ ਮੈਂ ਸੱਦਾ। ਆ ਦੇਖੀ, ਆਦਾ ਫੂਕ ਮਾਰ। ਆ ਦੇ ਆ ਗਈ, ਆ ਦੇ ਡੱਬੇ।
ਉਹ ਲੈ ਲੈ ਉਹ ਮਾਰੇ।
ਆ ਫੁੱਫੜ ਜਾਦੂਗਰ ਆ।
ਕੋਈ ਨਹੀਂ।
ਐਵੇਂ ਕਰ, ਸ਼ਰ ਕਰ, ਫੇਰ ਡਿੱਗਣੀ। ਜਦੋਂ ਸ਼ਰ ਕਰੂੰ ਇਦਾਂ ਕਰਕੇ ਐ ਮਾਰ ਥੱਲੇ ਨੂੰ, ਜ਼ੋਰ ਜ਼ੋਰ ਨਾਲ ਸ਼ਰ ਕਰਕੇ, ਸ਼ਰ ਕਰ।
ਆ ਇੱਥੇ ਸੋਸ ਸੁੱਟਣੀ ਸੀ, ਸਾਫ ਸਾਫ
ਉਹ ਡੱਪੀ,
ਓ
ਓਏ ਆ ਗਿਆ ਸਮਰ ਨੂੰ ਵੀ, ਉਹ ਸਮਰ ਨੂੰ ਵੀ ਜਾਦੂ ਆ ਗਿਆ।
ਸਮਰ, ਤੈਨੂੰ ਵੀ ਜਾਦੂ ਆ ਗਿਆ। ਲੈ ਵੇ ਸਮਰ, ਬਾਹਾਂ ਤੇ ਕਿੰਨੀਆਂ ਰੱਖੜੀਆਂ ਬੰਨੀਆਂ ਨਾ ਤੂੰ।
ਰਾਤ ਝੋਨੇ ਕਿੰਨੇ ਸੋਹਣੇ
ਦੋ ਤਿੰਨ
ਲੈ
ਇੱਕ ਡੈਡੇ ਦੀ, ਇੱਕ ਸਮਰ ਦੀ।
ਚਾਰ ਪੰਜ ਛੇ ਅੱਠ
ਕਿੰਨੀਆਂ ਆ?
ਆ ਡੈਡੀ ਵਾਲੀ ਕਿਹੜੀ ਵਧੀ ਆ?
ਪੰਜ, ਛੇ, ਅੱਠ।
ਤਿੰਨ ਛੇ ਅੱਠ ਨੌ ਦਸ ਬਾਰਾਂ ਦਸ ਵੀਹ।
ਆ ਸੋਲਾ ਸੋਲਾ।
ਇਹ ਕਿਹੜੀ ਇਹ ਕਿਹੜੀ ਗਿਣਤੀ ਸਮਰ?
ਉਹ ਡੈਡੀ ਦੀ ਕਿਹੜੀ ਵਧੀ ਆ?
ਜਾਦੂ ਬਸ
ਮੈਂ ਖੇਡਾਂ।
ਖੇਡਣਾ ਨਹੀਂ ਹੁਣ, ਜਾਦੂਗਰ ਥੱਕ ਗਿਆ ਹੈ, ਅਭੀ ਖਤਮ।
ਮੈਂ ਵੇਖ।
ਫੇਰ ਕਰਿਓ।
ਪਾਣੀ ਖਾ ਕੇ ਤੇ ਦਿਓਲ ਸਾਹਿਬ ਦੇ ਪਿੰਡੋਂ ਆ ਗਿਆ ਇੱਥੋਂ, ਤੇ ਜਦੋਂ ਦਿਓਲ ਸਾਹਿਬ ਉੱਥੇ ਚੱਲ ਜਾਵੇ ਤਾਂ ਤਾਂ ਆਉਣ ਨੂੰ ਜੀ ਨਹੀਂ ਕਰਦਾ ਹੁੰਦਾ ਕਿ ਨਹੀਂ?
ਹੂੰ, ਸਹੀ ਗੱਲ ਆ। ਮਸੀਂ ਤਾਂ ਕਿਤੇ ਲੈ ਕੇ ਜਾਂਦੇ ਮੈਨੂੰ, ਹੈਗੇ ਤਾਂ ਭਾਵੇਂ ਮੋਢੇ ਆ,
ਲੈ ਕੇ ਨਹੀਂ ਉੱਥੇ ਰੋ ਰੋਟੀ ਪੱਕੀ ਪਕਾਈ ਲੱਗ ਪੈਂਦੀ, ਇੱਥੇ ਆਪ ਪਕਾਉਣੀ ਪੈਂਦੀ ਆ।
ਆਪ ਪਕਾਉਣੀ ਪੈਂਦੀ। ਫਰਕ ਪਤਾ ਕਿੰਨਾ? ਹੁਣ ਅਸੀਂ ਤਾਂ ਪਕਾ ਕੇ ਤੁਹਾਨੂੰ ਤੇ ਖਿਲਾ ਦਈਦੀ ਆ, ਆਪ ਵੀ ਅਸੀਂ ਤੱਤੀ ਤੱਤੀ ਕਿਤੇ ਖਾਣੀ ਕਿ ਨਹੀਂ?
ਹੂੰ
ਉਹ ਤਾਂ ਸਾਨੂੰ ਉੱਥੇ ਹੀ ਮਿਲਦੀ ਜਾ ਕੇ ਤੱਤੀ ਤੱਤੀ।
ਤੇ ਤੱਤੀ ਤੱਤੀ ਤੁਸੀਂ ਉੱਥੇ ਲਾਉਂਦੇ ਖਾਣ ਲੱਗ ਪਿਆ ਕਰੋ।
ਲਾਉਂਦੇ ਦੀ ਗੱਲ ਨਹੀਂ, ਜਿਹੜਾ ਮਜ਼ਾ ਪੇਕੇ ਜਾ ਕੇ ਰੋਟੀ ਤੱਤੀ ਤੱਤੀ ਖਾਣ ਦਾ ਆਉਂਦਾ, ਉਹ ਨਜ਼ਾਰੇ ਹੀ ਹੋਰ ਹੁੰਦੇ।
ਤੇ ਉਹ ਵੀ ਕਿਸੇ ਦੀ ਧੀ ਭੈਣ ਹੀ ਹੋਣੀ ਆ ਜਿਹਨੂੰ ਤੁਸੀਂ ਰਸੋਈ 'ਚ ਬਾੜਨਾ ਆਪਣੀ ਭਰਜਾਈ ਨਾਲ।
ਮੈਂ ਆਪ ਹੈਲਪ ਕਰਾਈ ਆ ਭਰਜਾਈ ਆਪਣੀ ਨਾਲ, ਮੈਂ ਇਦਾਂ ਦੀ ਨਹੀਂ ਜਾ ਕੇ ਬਹਿ ਜਾਂਦੀ।
ਕੀ ਹੈਲਪ ਕਰਾਈ ਤੂੰ?
ਮੈਂ ਜਾ ਕੇ ਸਬਜ਼ੀ ਬਣਾਈ ਸੀ।
ਉਹ ਤੂੰ ਬਣਾਈ ਸੀ?
ਹਾਂ,
ਕੁਛ ਵੀ ਕੰਮ ਦੀ ਨਹੀਂ ਸੀ। ਕਿਹੜੀ?
ਜੋ ਭੁਰਜੀ ਪਨੀਰ।
ਹੂੰ, ਤਾਂ ਹੀ ਮੈਂ ਕਹਾਂ ਸਵਾਦ ਤਾਂ ਵੇ ਪਿੰਡ ਵਾਲਾ ਹੀ ਆ। ਹੈਂ?
ਅੱਛਾ, ਦਾਲ ਬਣਾ ਲਈ, ਮੈਂ ਕਿਹਾ ਚੱਲ ਭਾਜੀ ਮੈਂ ਬਣਾ ਲੈਣੀ।
ਹੂੰ। ਲਓ ਜੀ, ਬਾਬਾ ਚੜ੍ਹਦੀ ਕਲਾ ਰੱਖੇ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਤੇ ਤੰਦਰੁਸਤ ਸਾਰਿਆਂ ਦੇ ਸੁੱਖ ਭਰੀ ਰੱਖੜੀ ਬਦੇ।
ਹਮ ਰੱਖੜੀ ਬਹੁਤ ਸੋਹਣਾ ਤਿਉਹਾਰ, ਚਲੋ ਵਧੀਆ ਆ ਨ- ਆਪਣੇ ਮਨ
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਰੱਖੜੀ ਨਾ ਹੁੰਦੀ ਹੈ ਨਾ ਤੇ ਭੈਣਾਂ ਭਰਾਵਾਂ ਨੇ ਇਕੱਠੇ ਹੋਣੋਂ ਹਟ ਜਾਣਾ ਸੀ, ਜਿੱਦਾਂ ਦਾ ਅੱਜ ਕੱਲ ਮਾਹੌਲ ਚੱਲਿਆ ਦਾ।
ਹਮ ਮਾਹੌਲ ਚੱਲਦਾ, ਸਹੀ ਗੱਲ ਆ।
ਚਲੋ ਰੱਬ ਨੇ ਕੋਈ ਨਾ ਕੋਈ ਇਹੋ ਜਿਹਾ ਦਿਨ ਬਣਾਇਆ, ਸੱਚੇ ਦਿਲੋਂ ਸਹੀ, ਝੂਠੇ ਦਿਲੋਂ ਸਹੀ, ਜਿੱਦਾਂ ਮਰਜ਼ੀ ਸਹੀ, ਪਿਆਰ ਤਾਂ ਕਿਤੇ ਨਾ ਕਿਤੇ ਭੈਣ ਨੂੰ ਭਰਾ ਦੀ ਯਾਦ ਆਉਂਦੀ ਜਾਂ ਭਰਾ ਨੂੰ ਭੈਣ ਦੀ ਆਉਂਦੀ, ਇਕੱਠੇ ਹੁੰਦੇ ਆ।
ਭੈਣਾਂ ਭਰਾਵਾਂ। ਹਮ
ਕਈ ਵੇਲੇ ਕਈ ਤਿਉਹਾਰ ਹੀ ਟੱਬਰ ਨੂੰ ਮਿਲਾ ਦਿੰਦੇ ਆ, ਉਹ ਖੁਸ਼ੀਆਂ ਦੇ ਦਿੰਦੇ ਆ ਜੋ ਆਪਾਂ ਨੂੰ ਮੁੱਲ ਕਦੀ ਨਹੀਂ ਕਿਤੋਂ ਮਿਲਣੇ।
ਓਦਾਂ ਭਰਾਵਾਂ ਦਾ ਤਿਉਹਾਰ ਹੈ ਨੀ ਨਾ ਕੋਈ, ਭੈਣਾਂ ਭਰਾਵਾਂ ਦਾ ਹੀ ਆ ਹਨਾ, ਕਿ ਹੈਗਾ? ਨਹੀਂ ਨਹੀਂ, ਇਹ ਭੈਣਾਂ ਭਰਾਵਾਂ ਦਾ ਥੋੜ੍ਹਾ- ਇਹ ਤਾਂ ਭੈਣ ਤੇ ਭਰਾ ਦਾ ਆ।
ਭਰਾਵਾਂ ਦਾ ਇਹ ਹੈਗਾ ਹੀ ਆ। ਹੂੰ
ਇੱਕ ਭਰਾਵਾਂ ਭਰਾਵਾਂ ਦਾ ਨੀ ਤਿਉਹਾਰ ਨਾ ਕੋਈ ਹੈਗਾ, ਜਿੱਦਾਂ ਭਰਾ ਭਰਾ ਜਦੋਂ ਇਕੱਠੇ ਹੋਣ।
ਤੂੰ ਭਰਾਵਾਂ ਦਾ ਤਿਉਹਾਰ ਸੋਚਣ ਦੀ, ਮੈਂ ਕਹਿੰਦਾ ਅੱਜ ਕੱਲ੍ਹ ਜਿੱਦਾਂ ਦਾ ਮਾਹੌਲ ਚੱਲਿਆ, ਭਰਾਵਾਂ ਦੀ ਬਣੀ ਰਹਿ ਵੀ ਉਹੀ ਬਹੁਤ ਆ।
ਸਹੀ ਗੱਲ ਆ।
ਕਿਉਂਕਿ ਜਦੋਂ ਬਗਾਨੀਆਂ ਆਉਂਦੀਆਂ ਦਿਓਲ ਸਾਹਿਬ ਵਰਗੀਆਂ, ਉਹ ਨਹੀਂ ਸੱਚ ਦਿਓਲ ਸਾਹਿਬ ਵਰਗੀਆਂ ਕਹਿ ਬਗਾਨੀਆਂ ਆਉਂਦੀਆਂ, ਉਹ ਕਿਤੇ ਭਰਾਵਾਂ ਨੂੰ ਇਕੱਠੇ ਰਹਿਣ ਦਿੰਦੀਆਂ।
ਹਾਏ ਦੇਖੀ, ਮੈਨੂੰ ਤਾਂ ਹਨਾ ਹਰ ਥਾਂ ਭੰਡਦੇ ਆ, ਹਰ ਥਾਂ।
ਮੇਰੀ ਅੱਗੇ ਵੀ ਗੱਲ ਸੁਣ ਲਾ, ਕਈ ਵੇਲੇ ਬਗਾਨੀਆਂ ਬਹੁਤ ਵਧੀਆ ਹੁੰਦੀਆਂ, ਭਰਾ ਹੀ ਨਹੀਂ ਚੰਗੇ ਹੁੰਦੇ, ਕਿਉਂਕਿ ਇਹ ਦੁਨੀਆਦਾਰੀ ਆ, ਇੱਕ ਪਾਸਾ ਨਹੀਂ ਲੈ ਹੋਣਾ। ਕਿਤੇ ਸਾਡੇ ਵਰਗੇ ਬੰਦੇ ਨਹੀਂ ਚੰਗੇ ਹੁੰਦੇ, ਜਨਾਨੀਆਂ ਬਹੁਤ ਚੰਗੀਆਂ ਹੁੰਦੀਆਂ। ਕਿਤੇ ਜਨਾਨੀਆਂ ਨਹੀਂ ਚੰਗੀਆਂ ਹੁੰਦੀਆਂ, ਬੰਦੇ ਨਹੀਂ ਚੰਗੇ ਹੁੰਦੇ, ਕਿਤੇ ਦੋਨੇ ਹੀ ਬਹੁਤ ਚੰਗੇ ਹੁੰਦੇ ਆ। ਮੈਂ ਤੇ ਇਹ ਕਹਿੰਦਾ
ਸਮਝੇ?
ਹੱਸ ਖੇਡ ਕੇ ਜਵਾਨੀ ਲੰਘਾ ਲਓ। ਹੁਣ ਮੈਨੂੰ ਹੈਰੀ ਦੇ ਨਾਲ ਦੇ ਜਿਹੜੇ ਫਰੈਂਡ ਅੰਕਲ ਅੰਕਲ ਕਹਿਣ ਲੱਗ ਪਏ, ਕਦੋਂ ਉਮਰ ਲੰਘ ਗਈ ਪਤਾ ਹੀ ਨਹੀਂ ਲੱਗਾ, ਥੋੜੀ ਬਾਲੀ ਉਮਰ ਰਹਿ ਗਈ ਦੁਨੀਆ ਤੇ ਨਾ।
ਆ ਉਮਰ ਹੀ ਏਦਾਂ ਦੀ ਆ, ਅੰਕਲ ਆਂਟੀਆਂ ਵਾਲੀ, ਨਾ ਬੰਦਾ ਬੁੜੀਆਂ 'ਚ ਤੇ ਨਾ ਬੰਦਾ ਕੁੜੀਆਂ 'ਚ।
ਇਹ ਜੇ ਸਿਆਣਿਆਂ 'ਚ ਬਹਿ ਜਾਵੇ ਤਾਂ ਉਹ ਕਹਿੰਦੇ ਦੇਖ ਕਿੱਦਾਂ ਇਹ ਹੈ ਨਾ, ਬਹੁਤ ਆਪਣੇ ਆਪ ਨੂੰ ਸਿਆਣਾ ਸਮਝਦਾ।
ਹਾਂ ਆ ਨਾ,
ਨਿਆਣਿਆਂ 'ਚ ਖੜੇ ਹੋ ਜਾਵੇ, ਨਹੀਂ ਇਹਨੂੰ ਕਿੱਦਾਂ ਜਵਾਨੀ ਚੜੀ ਆ।
ਸਹੀ ਗੱਲ ਆ, ਬੰਦਾ ਕਿਸੇ ਪਾਸੇ ਵੀ ਨਹੀਂ
ਕੀ ਕਰੇ ਬੰਦਾ, ਚਾਲੀ ਹੈ ਨਾ, ਪੈਂਤੀ ਤੋਂ ਚਾਲੀ ਸਾਲ ਉਮਰ ਇਦਾਂ ਦੀ ਆ, ਨਾ ਪੂਰੇ ਧੌਲੇ ਆਉਂਦੇ ਬੰਦਾ ਚਿੱਟੀ ਦਾੜੀ ਰੱਖ ਲਵੇ, ਨਾ ਪੂਰੇ ਕਾਲੇ ਰਹਿੰਦੇ ਵੀ ਬੰਦਾ ਕਲਰ ਨਾ ਕਰੇ।
ਨਾ ਕਲਰ ਕਰ ਸਕਦੇ। ਹਾਂ,
ਮਤਲਬ ਪੂਰਾ ਇਸ ਜਵਾਨੀ 'ਚ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਆਹ ਮੈਂ ਕਹਿੰਦਾ ਬੁੜੇ ਵਾਲੀ ਜਵਾਨੀ ਉਹ ਵੀ ਸਹੀ ਆ, ਉਮਰ ਉਮਰ ਜਿਹੜੀ ਬਜ਼ੁਰਗ ਉਮਰ ਉਹ ਵੀ ਸਮਝ ਤੇ ਜਵਾਨੀ ਵਾਲੀ ਗਵਲਾ ਮੇਲ ਜਿਹਾ ਸਾਰੇ ਹੀ ਤੰਗ ਕਰਦੇ ਆ, ਕਿਉਂਕਿ ਗਵਲਾ ਮੇਲ ਚੀਜ਼ ਹੀ ਇਦਾਂ ਦੀ ਹੁੰਦੀ।
ਬੁੜੇ ਵਾਲੀ ਜਵਾਨੀ, ਬਜ਼ੁਰਗ ਵਾਲੀ ਉਮਰ। ਹਮ
ਜੇ ਗਵਲਿਆ ਆਦਮੀ ਵਾਲੋ ਕਾਸਟ ਦੇ ਵਿੱਚ ਲਾ ਲਓ, ਜਿੱਦਾਂ ਮਤਲਬ ਲਾ ਲਓ ਕੋਈ ਅਮੀਰ ਹੁੰਦਾ ਉਹਨੇ ਵੱਡਾ ਕੰਮ ਕਰਨਾ, ਜਿਹੜਾ ਛੋਟਾ ਗਰੀਬ ਹੁੰਦਾ ਉਹਨੇ ਰੇਹੜੀ ਰੂੜੀ ਲਾ ਲੈਣੀ। ਉਹ ਗਵਲਾ ਬੰਦਾ ਨਾ ਰੇਹੜੀ ਲਾਉਣ ਜੋਗਾ ਨਾ ਵੱਡਾ ਕਰਨਾ, ਉਹਨੇ ਮਿਡਲ ਕਲਾਸ ਉਹ ਉੱਚ ਵੀ ਔਖਾ, ਮਿਡਲ ਕਲਾਸ ਉਮਰ ਵੀ ਔਖੀ।
ਮਿਡਲ ਕਲਾਸ ਜਿਹਨੂੰ ਕਹਿ ਦਿੰਦੇ ਆ।
ਜਿਹੜੀ ਮਿਡਲ ਕਲਾਸ ਤੁਸੀਂ ਦੇਖ ਲਓ ਨਾ, ਮਿਡਲ ਕਲਾਸ ਭਰਾ ਵੀ ਔਖਾ, ਕਿਉਂਕਿ ਜੇ ਛੋਟੇ ਦੇ ਮਾਂ ਛੋਟੇ ਦੇ ਮਾਂ ਦਾ, ਜੇ ਵੱਡੇ ਮੋਹਰੇ ਬੋਲੋ ਵੱਡੇ ਮੋਹਰੇ ਬੋਲਦਾ। ਇਹ ਮਿਡਲ ਵਾਲਾ ਕੰਮ ਹੀ ਗਲਤ ਆ ਨਾ, ਹਿਸਾਬ ਕਿਤਾਬ ਜਿਹਾ ਬਣਿਆ।
ਹਮ ਸਹੀ ਗੱਲ ਆ,
ਤੇ middle class Instagram, Facebook, YouTube ਤੇ ਉੱਤੇ ਵੀ ਔਖਾ, ਕਿਉਂਕਿ ਜਾਂ ਤੇ ਫੇਸਬੁੱਕ YouTube ਤੇ ਉਹ ਚੱਲਦੇ ਆ ਅੱਜ ਕੱਲ ਜੋ ਤੁਹਾਨੂੰ ਪਤਾ ਲਚਕਤਾ ਫੈਲੀ ਆ, ਗੰਦ ਫੈਲਿਆ ਉਹ, ਤੇ ਜਾਂ ਉਹ ਚੱਲਦੇ ਆ ਜੋ ਬਿਲਕੁਲ ਹੀ ਕਮਲੇ ਸਦਾਈ ਆ। ਜਿਹੜੇ ਸਿੱਧੇ ਮਤਲਬ ਮਿਡਲ ਕਲਾਸ ਵਾਲੇ ਇਹ 'ਚ ਉਹ ਵੀ ਨਹੀਂ ਚੱਲਦੇ ਵੀਡੀਓ ਵੀਡੀਓ ਇੰਸਟਾਗ੍ਰਾਮ 'ਚ।
ਸੱਚੀ ਗੱਲ।
ਇਸ ਲਈ ਮਿਡਲ ਕਲਾਸ ਦੀ ਕੋਈ ਜ਼ਿੰਦਗੀ ਨਹੀਂ, ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ,
ਨਾ ਬੰਦਾ ਦਿਖਾਵਾ ਕਰ ਸਕਦਾ। ਹਾਏ ਕਾ ਤੂੰ ਦਵਾ ਹਾਏ, ਮੈਂ ਗੱਲ ਹੀ ਹਾਂ ਹਾਂ
ਡੁੱਬ ਕੇ ਮਰ ਜਾਣਾ ਚਾਹੀਦਾ ਪੰਜ ਪੰਜ ਸੌ ਦੇ ਨੋਟਾਂ ਦੇ ਵਿੱਚ ਖਜ਼ਾਨੇ 'ਚ। ਇਹ ਉਹ ਭਰਾਵਾ ਹਾਸੇ ਨਾਲ ਹਾਸਾ, ਦਸ ਮਿੰਟ ਹੱਸ ਖੇਡ ਲਈਦਾ। ਕਈ ਵੀਰ ਕਮੈਂਟ ਕਰਨਗੇ, ਕਦੀ ਕੁਛ ਕਦੀ ਕੋਈ, ਕੋਸ਼ਿਸ਼ ਕਰੀਦੀ ਆ ਵੀ ਦਾਇਰੇ 'ਚ ਰਹਿ ਕੇ ਗੱਲਾਂ ਕਰੀਏ, ਵੀ ਇਦਾਂ ਦਾ ਕੋਈ ਕਮੈਂਟ ਨਾ ਆਵੇ।
ਹਾਏ, ਮੈਨੂੰ ਗੱਲ ਹੀ ਭੁਲਾਤੀ, ਮੈਂ ਬੜੀ ਸੋਹਣੀ ਗੱਲ ਕਰਨ ਲੱਗੀ।
ਪਰ ਤੁਹਾਨੂੰ ਪਤਾ ਇੱਕ ਦੋ ਹੁੰਦੇ ਜਿਹੜੇ ਫੇਕ ਆਈਡੀਆਂ ਜਾਂ ਬਣਾ ਕੇ ਹੋ ਹੀ ਜਾਂਦੇ ਆ।
ਹਾਂ, ਨਹੀਂ ਮਾਰਦੇ ਸੜਿਆ ਜਿਹਾ ਕਮੈਂਟ,
ਮੈਂ ਪਰ ਗੱਲ ਇਹ ਹੁੰਦੀ ਆ ਮਿੱਤਰਾ, ਜੇ ਦਮ ਹੋਵੇ ਤਾਂ ਸਿੱਧਾ ਪੰਗਾ ਲਈਦਾ।
ਫੋਟੋ ਲੈ ਕੇ ਕਮੈਂਟ ਕਰਿਆ ਕਰੋ ਆਪਣੀ।
ਕਿਉਂ ਹਾਂ ਆਪਣੀ ਰੀਜਨਲ ਆਈਡੀ ਤੋਂ ਆਉਂਦਾ ਨਹੀਂ, ਉਹ ਤਾਂ ਟਾਮਾ ਟਾਮਾ ਆਉਂਦਾ, ਸਵਾਦ ਤਾਂ ਆਇਆ ਜੇ ਰੀਜਨਲ ਆਈਡੀ ਤੋਂ ਕਮੈਂਟ ਕਰਾਂ ਕਰਿਓ ਤੇ ਫੇਰ ਬੰਦਾ ਪੁੱਛਦਾ ਵੀ ਵੀਰ ਤੈਨੂੰ ਸਾਡੀ ਕਿਹੜੀ ਗੱਲ ਮਾੜੀ ਲੱਗੀ, ਦੱਸ ਸਹੀ ਅਸੀਂ ਕੀ ਲੱਚਰਤਾ ਪਾਰਨੇ ਆ ਜਾਂ ਕੀ ਕਰਦੇ ਆ ਨਾ।
ਹਮ ਸਹੀ।
ਇਸ ਲਈ ਕਮੈਂਟ ਤਾਂ ਬੰਦ ਹੁਣ ਨਹੀਂ ਹੋਣੇ, ਨਾ ਕਰਨੇ ਆ, ਪਰ ਸਵਾਦ ਜਿਹਾ ਨਹੀਂ ਆਉਂਦਾ। ਆਪਣੇ ਆਪ ਚ ਸੋਚ ਕੇ ਦੇਖੀ ਤੂੰ ਨਵੀਆਂ ਨਵੀਆਂ ਆਈਡੀਆਂ ਬਣਾ ਕੇ ਕਰਦਾ ਵੀ ਤੇਰੇ ਚ ਕੀ ਆ, ਮਤਲਬ ਤੇਰੀ ਔਕਾਤ ਕੀ ਆ ਹਨਾ।
ਇਸ ਕਰਕੇ ਵੀ ਜੇ ਤੇ ਚ ਦਮ ਹੁੰਦਾ ਤਾਂ ਫਿਰ ਰੀਜਨਲ ਆਈਡੀ ਚ ਕਰ, ਫਿਰ ਮੈਂ ਮੈਂ ਜਾਂ ਅਸੀਂ ਜਾਣੀਏ ਜਾਂ ਸਾਡਾ ਕੰਮ ਜਾਣੇ। ਤੇ ਬਾਕੀ ਸਾਡੇ ਨਾਲ ਪਿਆਰ ਕਰਨ ਵਾਲੇ ਭੈਣ ਭਰਾ ਸਾਰੇ ਜਿਉਂਦੇ ਵਸਦੇ ਰਹਿਣ ਤੇ ਤੁਹਾਡੀਆਂ ਜੋੜੀਆਂ ਰੱਬ ਸਦਾ ਸਲਾਮਤ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ ਤੇ ਵੱਡੀ ਉਮਰ ਕਰੇ ਤੇ ਦੁਨੀਆ ਤੇ ਖੁਸ਼ ਰਹੋ, ਆਪਣੇ ਟੱਬਰ ਨਾਲ ਰਹੋ।
ਚੜ੍ਹਦੀ ਕਲਾ ਚ ਰਹਿਣ, ਤੰਦਰੁਸਤ ਰਹਿਣ।
ਤੇ ਕਿਉਂਕਿ ਐਂਡ ਤੇ ਟੱਬਰ ਹੀ ਕੰਮ ਆਉਂਦਾ, ਤੇ ਜੇ ਕੋਈ ਵਧੀਆ ਯਾਰ ਮਿਲਦਾ ਤਾਂ ਉਹਨਾਂ ਮਿਲ ਕੇ ਰਹੋ ਤੇ ਔਖੇ ਸੌਖੇ 'ਚ ਆਪਣੇ ਯਾਰ ਦੋਸਤ ਦੀ ਮਦਦ ਵੀ ਕਰੋ, ਕਿਉਂਕਿ ਜੇ ਤੁਸੀਂ ਮਦਦ ਕਰਨ ਜੋਗੇ ਆ ਤਾਂ ਜ਼ਰੂਰ ਕਰੋ, ਕਿਉਂਕਿ ਯਾਰੀਆਂ ਅੱਜ ਕੱਲ੍ਹ ਥੋੜੀਆਂ ਰਹਿ ਗਈਆਂ ਤੇ ਤੁਹਾਨੂੰ ਪਤਾ ਲੁੱਤੀ ਲਾਉਣ ਵਾਲੇ ਬੰਦੇ ਬਹੁਤ ਆ। ਤੇ ਓਕੇ ਬਾਏ, ਚੜ੍ਹਦੀ ਕਲਾ, ਸਾਰਿਆਂ ਨੂੰ ਹੈਪੀ ਰੱਖੜੀ ਤੇ ਅਗਲੇ ਸਾਲ ਵੀ ਇਦਾਂ ਹੀ ਖੁਸ਼ੀਆਂ ਭਰੀਆਂ ਸਾਰੇ ਭੈਣਾਂ ਭਰਾਵਾਂ ਤੇ ਰੱਖੜੀ ਆਵੇ। Okay bye bye bye.